ਕੁਝ ਮਰਿਆਦਾ ਦੇ ਚ ਹੈ।
ਬਹੁਤ ਸੁੰਦਰ ਕਥਾ ਸੁਣੋ ਬਾਬਾ ਜੀ ਦੀ।
ਤੋ ਐ ਬੰਦੇ, ਤੂੰ ਵੀ ਆਪਣੀ ਜ਼ਿੰਦਗੀ ਨੂੰ ਮਰਿਆਦਾ ਦੇ। ਜਦ ਮਨੁੱਖ ਆਪਣੇ ਜੀਵਨ ਨੂੰ ਮਰਿਆਦਾ ਦੇ ਦਿੰਦਾ ਹੈ, ਐਸੇ ਮਨੁੱਖ ਨੂੰ ਕਹਿੰਦੇ ਨੇ ਇਹ ਪਹਿਲੇ ਪੜਾਅ ਤੇ ਪਹੁੰਚ ਗਿਆ, ਇਹ ਧਰਮ ਖੰਡ ਦੇ ਵਿੱਚ ਪਹੁੰਚ ਗਿਆ। ਆਪਣੀ ਜ਼ਿੰਦਗੀ ਨੂੰ ਉਸਨੇ ਮਰਿਆਦਾ ਦਿੱਤੀ ਹੈ। ਪਹਿਚਾਣ ਕੀ ਹੋਵੇਗੀ? ਉਸ ਦਾ ਬੋਲਣਾ ਮਰਿਆਦਾ ਦੇ ਚ ਹੋਵੇਗਾ, ਉਸ ਦਾ ਉੱਠਣਾ, ਬੈਠਣਾ, ਸੋਣਾ, ਜਾਗਣਾ ਮਰਿਆਦਾ ਦੇ ਚ ਹੋਵੇਗਾ, ਉਹਦਾ ਖਾਣਾ ਪੀਣਾ ਮਰਿਆਦਾ ਦੇ ਚ ਹੋਵੇਗਾ, ਉਹਦਾ ਪਹਿਨਣਾ ਮਰਿਆਦਾ ਦੇ ਚ ਹੋਵੇਗਾ, ਹਤਾ ਕਿ ਉਸ ਦਾ ਹੱਸਣਾ ਤੇ ਰੋਣਾ ਵੀ ਮਰਿਆਦਾ ਦੇ ਚ ਹੋਵੇਗਾ। ਐਸਾ ਨਹੀਂ ਹੋਵੇਗਾ ਕਿ ਪੇਟ ਭਰਿਓ ਪਸੁਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ ਰੇ। ਪਸ਼ੂ ਦੀ ਤਰ੍ਹਾਂ ਉਹ ਨਹੀਂ ਸੋਵੇਗਾ ਤੇ ਪਸ਼ੂ ਦੀ ਤਰ੍ਹਾਂ ਉਹ ਨਹੀਂ ਖਾਏਗਾ। ਉਹਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਜਾਗਣਾ, ਸਾਰੇ ਦਾ ਸਾਰਾ ਤਰਤੀਬ ਦੇ।